ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਅੱਜ ਅਠਾਈ ਤਰੀਕ ਤੱਕ ਦੇ ਜਿਹੜਾ ਮੌਸਮ ਹੈ ਉਸ ਦੀ ਜਿਹੜੀ ਅਪਡੇਟ ਹੈ, ਕੀ ਅਪਡੇਟ ਅੱਜ ਦਿਨ ਵੇਲੇ ਕਿੰਨਾ ਕੁ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ ਤੇ ਉਸ ਬਾਰੇ ਜਾਣਕਾਰੀ ਸ਼ੁਰੂ ਕਰਾਂਗੇ। ਤੇ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ ਕਿ ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ, ਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਭਾਰ ਆਪਾਂ ਇੱਕ ਪ੍ਰਾਈਵੇਟ ਸੰਸਥਾ ਦਾ ਜਿਹੜਾ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਨੇ, ਉਹਨਾਂ ਦਾ ਇੱਕ ਸੈਟਲਾਈਟ ਦਿਖਾ ਰਿਹਾ। ਉਸ ਦੇ ਵਿੱਚ ਜਿਹੜਾ ਸਵੇਰ ਦੇ ਨੌ ਵਜੇ ਦੀ ਕਰੀਬ ਜਿਹੜੀ ਅਪਡੇਟ ਹੈ, ਇਹ ਅਠਾਰਾਂ ਪਰਸੈਂਟ ਮੀਂਹ ਸੀ, ਮੀਂਹ ਪਿਆ ਅਤੇ ਹਲਕਾ ਹਲਕਾ ਰੁਕਮਾ ਰੁਕਮਾ ਜਿਹੜਾ ਮੀਂਹ ਪਿਆ। ਅਤੇ ਉਸ ਤੋਂ ਬਾਅਦ ਇਹ ਜਿਹੜਾ ਅਸੀਂ ਆਉਣ ਵਾਲੇ ਘੰਟੇ ਦਸ ਵਜੇ ਦੇ ਕਰੀਬ ਦੀ ਗੱਲ ਕਰੀਏ ਤਾਂ ਦਸ ਕੁ ਵਜੇ ਵੀ ਜਿਹੜਾ ਸਤਾਰਾਂ ਕੁ ਪਰਸੈਂਟ ਜਿਹੜਾ ਮੀਂਹ ਪੈਣ ਦੀ ਜਿਹੜੀ ਸੰਭਾਵਨਾ। ਉਸ ਤੋਂ ਬਾਅਦ ਗਿਆਰਾਂ ਵਜੇ ਅਠਾਰਾਂ ਪਰਸੈਂਟ ਅਤੇ ਬਾਰਾਂ ਵਜੇ ਅਠਾਰਾਂ ਪਰਸੈਂਟ, ਇੱਕ ਵਜੇ ਸੋਲਾਂ ਪਰਸੈਂਟ ਜਿਹੜਾ, ਫਿਰ ਦੋ ਵਜੇ ਵੀ ਸੋਲਾਂ ਪਰਸੈਂਟ ਜਿਹੜਾ ਮੌਸ ਮੀਂਹ ਹੈ ਜਿਹੜਾ ਆਪਾਂ ਨੂੰ ਜਾਪਦਾ ਹੋਇਆ ਨਜ਼ਰ ਆ ਰਿਹਾ। ਇਹ ਤੁਸੀਂ ਦੇਖ ਪਾ ਰਹੇ ਹੋ ਜਿਹੜੀ ਇੱਕ ਪ੍ਰਾਈਵੇਟ ਸੰਸਥਾ ਉਸ ਦਾ ਇਹ ਇੱਕ ਵਜੇ ਦੀ ਅਪਡੇਟ ਹੈ ਅਤੇ ਉਸ ਤੋਂ ਬਾਅਦ ਇਹ ਦੋ ਵਜੇ ਦੀ, ਇਹ ਤਿੰਨ ਵਜੇ ਦੀ, ਉਸ ਤੋਂ ਬਾਅਦ ਚਾਰ ਵਜੇ ਫਿਰ ਜਿਹੜਾ ਮੀਂਹ ਆਪਾਂ ਨੂੰ ਚੰਗਾ ਅੱਜ ਦੇਖਣ ਨੂੰ ਮਿਲੂਗਾ ਕਈ ਇਲਾਕਿਆਂ ਦੇ ਵਿੱਚ। ਅਤੇ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਸੀ ਕਿ ਅਠਾਈ ਤਰੀਕ ਦੀ ਇਹ ਅੱਧੀ ਰਾਤ ਤੋਂ ਬਾਅਦ ਤੱਕ ਹੋ ਸਕਦਾ ਇਹ ਸਿਸਟਮ ਉਨੱਤੀ ਤਰੀਕ ਤੱਕ ਵੀ ਜਿਹੜਾ ਇਹ ਉਨੱਤੀ ਤਰੀਕ ਨੂੰ ਵੀ ਹਲਕਾ ਹਲਕਾ ਜਿਹੜਾ ਮੀਂਹ ਆ ਦੇਖਣ ਨੂੰ ਮਿਲੇ। ਅੱਜ ਸਾਰਾ ਦਿਨ ਇਸੇ ਤਰ੍ਹਾਂ ਮੌਸਮ ਜਿਹੜਾ ਕਦੇ ਮੀਂਹ ਰੁਕ ਗਿਆ, ਕਦੇ ਪੈ ਗਿਆ। ਇਹ ਉਨੱਤੀ ਤਰੀਕ ਦੀ ਜਿਹੜੀ ਅਪਡੇਟ ਹੈ, ਉਨੱਤੀ ਤਰੀਕ ਨੂੰ ਵੀ ਜਿਹੜਾ ਬਾਰਾਂ ਕੁ ਪਰਸੈਂਟ ਚਾਂਸ ਬਣ ਰਹੇ ਨੇ। ਉਹ ਕੀ ਕਾਰਨ ਨੇ? ਕਿਉਂਕਿ ਜਿਹੜੀ ਬੱਦਲਵਾਈ ਆ ਉਹ ਹਜੇ ਪਿੱਛੇ ਰਹੂਗੀ, ਉਹਦੇ ਨਾਲ ਹਲਕੀ ਹਲਕੀ ਕਿਤੇ ਕਿਤੇ ਕਿਣਮਣ ਕਣੀ ਜਿਹੜੀ ਅੱਧੀ ਰਾਤ ਤੋਂ ਭਾਵ ਕਿ ਬਾਰਾਂ ਵਜੇ, ਜਿਹੜੇ ਰਾਤ ਦੇ ਬਾਰਾਂ ਵੱਜਣਗੇ ਉਨੱਤੀ ਤਰੀਕ ਦੇ, ਉਹਦੇ ਵਿੱਚ ਇਹ ਜਿਹੜਾ ਸਿਸਟਮ ਹਜੇ ਥੋੜ੍ਹਾ ਥੋੜ੍ਹਾ ਐਕਟਿਵ ਰਹੂਗਾ। ਇੱਕ ਵਜੇ ਦੇ ਕਰੀਬ ਵੀ ਬਾਰਾਂ ਪਰਸੈਂਟ ਜਿਹੜੇ, ਦੋ ਵਜੇ ਦੇ ਕਰੀਬ ਵੀ ਬਾਰਾਂ ਪਰਸੈਂਟ ਜਿਹੜੇ ਚਾਂਸ ਨੇ ਉਨੱਤੀ ਤਰੀਕ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਹੜੀ ਆਉਣ ਵਾਲੀ ਉਨੱਤੀ ਤਰੀਕ ਰਾਤ ਨੂੰ, ਜਿਹੜਾ ਅੱਜ ਅੱਧੀ ਰਾਤ ਤੋਂ ਬਾਅਦ ਇਹ ਮੌਸਮ ਦੀ ਅਪਡੇਟ ਕਹਿ ਸਕਦੇ ਹਾਂ ਅਸੀਂ। ਅਠਾਈ ਤਰੀਕ ਦੇ ਮੌਸਮ ਦੀ ਗੱਲ ਹੈ ਜਿਹੜੀ ਇਹ ਅੱਜ ਕਈ ਇਲਾਕਿਆਂ ਦੇ ਵਿੱਚ ਬਹੁਤ ਸਾਰਾ ਮੀਂਹ ਹੈ ਜਿਹੜਾ ਇਸ ਸਮੇਂ ਆਪਾਂ ਨੂੰ ਪੰਜਾਹ ਪਰਸੈਂਟ ਪੂਰੇ ਚਾਂਸ ਨੇ ਜਿਹੜੇ ਕਿ ਮੀਂਹ ਦੇ ਅੱਜ ਦੀ ਕਹਿ ਸਕਦੇ ਹਾਂ ਅਪਡੇਟ ਹੈ ਜਿਹੜੀ ਪੂਰੀ, ਉਹ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਸਿਸਟਮ ਹੈ ਉਹ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ ਜਿਹੜਾ ਪੰਜਾਹ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਉੱਤੇ, ਜਿੱਥੇ ਕਿ ਅਸੀਂ ਤੁਹਾਨੂੰ ਹਰ ਪਲ ਪਲ ਦੀ ਅਪਡੇਟ ਹੈ ਜਿਹੜੀ ਵੀ ਕਿੱਥੇ ਕੁ ਜਿਹੜੇ ਇਸ ਸਮੇਂ ਬੱਦਲ ਬਣੇ ਹੋਏ ਨੇ ਉਸ ਦੀ ਅਪਡੇਟ ਹੈ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਸਿਸਟਮ ਬਹੁਤ ਤਕੜਾ ਸਿਸਟਮ ਬਣ ਚੁੱਕਿਆ ਹੈ, ਜਿਹਦੀ ਕਿ ਇੰਨੀ ਆਸ ਨਹੀਂ ਸੀ। ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਚਾਂਸ ਉਹ ਜ਼ਰੂਰ ਸੀ, ਅਸੀਂ ਤੁਹਾਨੂੰ ਦੱਸ ਦਿੱਤਾ ਸੀ। ਅਤੇ ਇਸ ਸਮੇਂ ਸਿਸਟਮ ਥੋੜ੍ਹਾ ਜਿਹਾ ਅੱਗੇ ਲੰਘਿਆ, ਪਰੰਤੂ ਮੀਂਹ ਹੈ ਜਿਹੜਾ ਅੱਜ ਲਗਾਤਾਰ ਪੈਂਦਾ ਰਹੂਗਾ। ਜਿਹੜੀ ਬੱਦਲਵਾਈ ਆ ਉਹ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਪਹਾੜੀ ਇਲਾਕਿਆਂ ਦੇ ਵਿੱਚ ਵੀ ਇਸ ਸਿਸਟਮ ਦਾ ਪ੍ਰਭਾਵ ਹੈ ਜਿਹੜਾ ਇਸ ਤਰ੍ਹਾਂ ਚਿੱਟੇ ਚਿੱਟੇ ਜਿਹੜੇ ਕਲਰ ਦੀਆਂ ਧਾਰੀਆਂ ਦੇਖਣ ਨੂੰ ਮਿਲ ਰਹੀਆਂ ਨੇ। ਇੱਧਰੋਂ ਅਸੀਂ ਕਹਿ ਸਕਦੇ ਹਾਂ ਐਮ ਪੀ ਦੇ ਵਿੱਚੋਂ ਇਹ ਇਸ ਤਰ੍ਹਾਂ ਉੱਠਿਆ ਸੀ ਹੋਇਆ ਅਤੇ ਇਸ ਸਾਈਡ ਨੂੰ ਇਹ ਜਾ ਰਿਹਾ, ਅਤੇ ਇਸ ਤਰ੍ਹਾਂ ਇਸ ਦੀਆਂ ਜਿਹੜਾ ਪ੍ਰਭਾਵ ਸੀ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਸਮੇਂ ਵੀ ਜਿਹੜਾ ਬਰਕਰਾਰ ਹੈ। ਤੁਸੀਂ ਦੇਖ ਸਕਦੇ ਹੋ ਮੀਂਹ ਦੀਆਂ ਤਸਵੀਰਾਂ ਜਿਹੜੀਆਂ ਅੱਜ ਆਪਾਂ ਨੂੰ ਸਵੇਰ ਦੇ ਸਮੇਂ ਅਠਾਈ ਤਰੀਕ ਨੂੰ ਵੀ ਦੇਖਣ ਨੂੰ ਮਿਲ ਰਹੀਆਂ ਨੇ। ਇਹ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਨੇ। ਥੋੜ੍ਹਾ ਜਿਹਾ ਹਲਕਾ ਜਿਹੜਾ ਸ੍ਰੀ ਮੁਕਤਸਰ ਸਾਹਿਬ ਵਾਲਾ ਇੱਧਰ ਥੋੜ੍ਹਾ ਜਿਹਾ ਘੱਟ ਹਜੇ ਘੱਟ ਚੁੱਕੇ ਆ, ਪਰੰਤੂ ਬੱਦਲਵਾਈ ਇੱਥੇ ਵੀ ਬਣੀ ਹੋਈ ਹੈ। ਥੋੜ੍ਹੇ ਜਿਹੇ ਮੀਂਹ ਦੀਆਂ ਕਾਰਵਾਈਆਂ ਹਜੇ ਘੱਟ ਨੇ। ਅੱਜ ਦੇ ਦਿਨ ਦੀ ਗੱਲ ਕਰੀਏ ਸੰਖੇਪ ਵਿੱਚ ਤਾਂ ਜਿਹੜਾ ਅੱਜ ਅਠਾਈ ਤਰੀਕ ਨੂੰ ਆ, ਵੱਖ-ਵੱਖ ਖੇਤਰਾਂ ਦੇ ਵਿੱਚ ਰੁਕ ਰੁਕ ਕੇ ਮੀਂਹ ਜਿਹੜਾ ਪੈਂਦਾ ਹੋਇਆ ਨਜ਼ਰ ਆਊਗਾ। ਤਾਪਮਾਨ ਦੇ ਵਿੱਚ ਜਿਹੜੀ ਅੱਜ ਦਿਨ ਦੇ ਤਾਪਮਾਨ ਦੇ ਵਿੱਚ ਗਿਰਾਵਟ ਆ ਚੁੱਕੀ ਹੈ ਦੋਸਤੋ, ਪੰਦਰਾਂ ਡਿਗਰੀ ਦੇ ਜਿਹੜਾ ਆਸ-ਪਾਸ ਤਾਪਮਾਨ ਅੱਜ ਦਾ ਦਿਨ ਦਾ ਦਰਜ ਕੀਤਾ ਜਾਊਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਅਪਡੇਟ ਹੈ ਉਹ ਤੁਹਾਨੂੰ ਅਸੀਂ ਆਉਣ ਵਾਲੇ ਦੁਪਹਿਰ ਤੋਂ ਬਾਅਦ ਸਾਂਝੀ ਕਰ ਦੇਵਾਂਗੇ ਤੁਹਾਨੂੰ, ਜਿਹੜੀ ਵੀ ਹੋਊਗੀ ਅਪਡੇਟ, ਜਿਸ ਤਰ੍ਹਾਂ ਵੀ ਮੌਸਮ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ ਜਾਂ ਕੋਈ ਹੋਰ ਜਿਹੜਾ ਅਸੀਂ ਕਹਿ ਸਕਦੇ ਹਾਂ ਬਦਲਾਵ ਆਉਂਦਾ, ਜਿਵੇਂ ਕਿ ਰਾਤ ਗੜੇਮਾਰੀ ਦੀਆਂ ਤਸਵੀਰਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਗੜੇਮਾਰੀ ਜਿਹੜੀ ਰਾਤ ਹੋ ਚੁੱਕੀ ਹੈ। ਅੱਜ ਵੀ ਕੁਝ ਖੇਤਰਾਂ ਦੇ ਵਿੱਚ ਜਿਹੜਾ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ ਗੜੇਮਾਰੀ ਦੇ, ਅਤੇ ਉਸ ਉਹ ਕੁਦਰਤ ਦੇ ਹੱਥ ਆ ਕਿੱਥੇ ਇਹ ਜਿਹੜੀ ਕੁਦਰਤੀ ਕਰੋਪੀ ਹੁੰਦੀ ਹੈ ਮਾਰ ਕਰਦੀ ਹੈ। ਅਸੀਂ ਤਾਂ ਅਰਦਾਸ ਇਹੀ ਕਰਾਂਗੇ ਕਿ ਅਜਿਹੀਆਂ ਕੁਦਰਤੀ ਕਰੋਪੀਆਂ ਤੋਂ ਪਰਮਾਤਮਾ ਬਚਾ ਕੇ ਰੱਖੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਕੱਲ੍ਹ ਗੜੇਮਾਰੀ ਦੇ ਨਾਲ ਨੁਕਸਾਨ ਹੋਇਆ, ਕਿਉਂਕਿ ਇਸ ਸਮੇਂ ਹਰੇ ਚਾਰੇ ਦੀ ਫਸਲ ਹੈ ਜਿਹੜੀ ਉਹ ਨੁਕਸਾਨ ਦਾ ਇਹਦੇ ਨਾਲ ਨੁਕਸਾਨ ਹੋ ਜਾਂਦਾ। ਅਤੇ ਇਸ ਸਮੇਂ ਦੇਖ ਸਕਦੇ ਹੋ ਬੱਦਲਵਾਈ ਜਿਹੜੀ ਬਣੀ ਹੋਈ ਹੈ, ਪਰੰਤੂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਉਹ ਜ਼ਿਆਦਾਤਰ ਹੁਣ ਇਸ ਸਮੇਂ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ। ਦੇਖ ਸਕਦੇ ਹੋ ਇਸ ਸਮੇਂ ਹਿਮਾਚਲ ਦੇ ਨਾਲ ਲੱਗਦੇ ਇਲਾਕੇ, ਇੱਧਰੋਂ ਹਰਿਆਣੇ ਵਾਲੀ ਸਾਈਡ, ਪਾਣੀਪਤ ਵਾਲੀ ਸਾਈਡ, ਅਤੇ ਉਸ ਤੋਂ ਬਾਅਦ ਅਸੀਂ ਲੁਧਿਆਣੇ ਦੇ ਨਾਲ ਲੱਗਦੇ ਇਲਾਕੇ, ਇਹਨਾਂ ਇਲਾਕਿਆਂ ਦੇ ਵਿੱਚ ਜਿਵੇਂ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਮਾਨਸੇ ਦੇ ਇਲਾਕਿਆਂ ਦੇ ਵਿੱਚ, ਸੰਗਰੂਰ ਦੇ ਇਲਾਕਿਆਂ ਦੇ ਵਿੱਚ, ਮਲੇਰਕੋਟਲੇ ਦੇ ਇਲਾਕੇ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਦੇਖ ਸਕਦੇ ਹੋ ਗੁਰਦਾਸਪੁਰ, ਇਹਨਾਂ ਵਿੱਚ ਜਿਹੜੀਆਂ ਇਸ ਸਮੇਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਇਸ ਸਮੇਂ ਗੁਰਦਾਸਪੁਰ ਦੇ ਵਿੱਚ, ਦਸੂਹਾ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ। ਦੁਪਹਿਰ ਤੱਕ ਇਹ ਸਿਸਟਮ ਆਪਾਂ ਕਹਿ ਸਕਦੇ ਹਾਂ ਸ਼ਾਮ ਦੇ ਚਾਰ ਕੁ ਵਜੇ ਤੱਕ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਆ ਲਗਾਤਾਰ ਪੈਂਦਾ ਹੋਇਆ ਨਜ਼ਰ ਆਊਗਾ। ਉਸ ਤੋਂ ਬਾਅਦ ਹਲਕਾ ਜਿਹਾ ਸਿਸਟਮ ਇਹ ਅੱਗੇ ਲੰਘੂਗਾ ਅਤੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਉਹ ਘੱਟ ਹੋਣਗੀਆਂ, ਨਾ ਮਾਤਰ ਦੇ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਰਹਿ ਜਾਣਗੀਆਂ। ਬੱਦਲਵਾਈ ਹਲਕੀ ਹਲਕੀ ਰਹਿ ਜੂਗੀ ਦੁਪਹਿਰ ਤੋਂ ਚਾਰ ਵਜੇ ਤੋਂ ਬਾਅਦ। ਅੱਜ ਭਾਵ ਕਿ ਅੱਜ ਦਾ ਦਿਨ ਅਠਾਈ ਤਰੀਕ ਦਾ ਮੀਂਹ ਦੇ ਵਿੱਚ ਹੀ ਲੰਘੂਗਾ। ਕਦੇ ਮੀਂਹ ਰੁਕ ਜਾ ਕਰੂ, ਕਦੇ ਆ ਜਾ ਕਰੂ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬੱਦਲਵਾਈ ਵਾਲਾ ਬਣਿਆ ਹੋਇਆ ਨਜ਼ਰ ਆਊਗਾ। ਦੁਪਹਿਰ ਤੋਂ ਬਾਅਦ ਕੋਈ ਵੀ ਅਪਡੇਟ ਆਉਂਦੀ ਹੈ, ਲਾਈਵ ਹੋ ਕੇ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।